ਦੇ ਰਿਲੇਸ਼ਨ ਹੁੰਦੀ ਐ ਸੈਕਸ਼ੂਅਲ ਪ੍ਰੈਕਟਿਸਿਸ ਐ ਉਹ ਲੌਂਗ ਕੇਸ ਸੈਕਸਰਨਲ ਹੁੰਦੀ ਐ ਇੱਕ ਦੂਜੇ ਤੋਂ ਜੇ ਇੱਕ ਪਾਰਟਨਰ ਪੋਜ਼ਿਟਿਵ ਹੋਵੇ ਤਾਂ ਦੂਸਰਾ ਗ੍ਰੇ ਪੀਕੇਲ ਗਾਉਂਦੇ ਐ ਜਿਹੜੇ ਜਰੀਏ ਜਾਂ ਫਲੂਇਡ ਦੇ ਜਰੀਏ ਕਿਦਾ ਆਪਸ ਮੇਲ ਵੀ ਮੇਲ ਦੇ ਰਿਲੇਸ਼ਨ ਹੁੰਦੇ ਐ ਸੈਕਸ਼ੂਅਲ ਪ੍ਰੈਕਟਿਸਿਸ ਐ ਉਹ ਲੌਂਗ ਕੇਸ ਸੈਕਸਰਨਲ ਹੁੰਦੀ ਐ ਇੱਕ ਦੂਜੇ ਤੋਂ ਜੇ ਇੱਕ ਪਾਰਟਨਰ ਪੋਜ਼ਿਟਿਵ ਹੋਵੇ ਤਾਂ ਦੂਸਰਾ ਗ੍ਰੇ ਪੀਕੇਲ ਗਾਉਂਦੇ ਐ ਜਿਹੜੇ ਮੇਰੇ ਸਪੈਸ਼ਲ ਇਨਵਾਈਟ ਹੀ ਨੇ ਜਿਹੜੇ ਕਿ ਅਸੀਂ ਬਹੁਤ ਸਿੱਦਤ ਨਾਲ ਔਰ ਬਹੁਤ ਮੁਸ਼ਕਲ ਨਾਲ ਆਪਣੇ ਨਾਲ ਜੋੜੇ ਨੇ ਮੈਂ ਉਹਨਾਂ ਦਾ ਸ਼ੁਕਰੀਆ ਕਰਾਂਗਾ ਧਿਆਨ ਲਈ ਆਪਣੇ ਸਮੇਂ ਨੂੰ ਕੱਢਣ ਲਈ ਸਪੈਸ਼ਲੀ ਮੈਡਮ ਪ੍ਰਿੰਸੀਪਲ ਡਾਇਰੈਕਟਾਂ ਚੰਡੀਗੜ੍ਹੋਂ ਆਏ ਨੇ ਇੰਗਜੀ ਮੋਹਿਤ ਜੀ ਜਿਹੜੇ ਬਹੁਤ ਅੱਛਾ ਸਕੂਲ ਲੱਗੇ ਦੋਨੋਂ ਸਾਨੂੰ ਮੋਹਿਤ ਜੀ ਕਾਟਗੜ੍ਹ ਤੋਂ ਹੈਗੇ ਨਾਰਵੁੱਡ ਪਬਲਿਕ ਸਕੂਲ ਤੋਂ ਔਰ ਸਾਡੇ ਵਿੱਚ सुखराज जी कैंडी जी बैठे ने जेड़े प्रकाश मॉडल स्कूल के संचालक ने कैंडी साहब का थोड़ा स्वास्थ खराब रहा पिछे सालों सबनों बड़ी फिकर सी लेकिन जिन्हें को नेक दिल इंसान ने प्रभु ने उन्हें पूरी मदद की थी। और उस तकलीफ चो निकल के अजो साइ बैठे ने मैं चाहवागा सारे उन्होंने ا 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 ਗੁਜ਼ਾਰਿਸ਼ ਕਰਕੇ ਮੈਂ ਸਭ ਨੂੰ ਕਹਿ ਕਹਿ ਕੇ ਥੱਕ ਗਿਆ ਕਿ ਵੀ ਬਹੁਤ ਲੰਬਾ ਟਾਈਮ ਹੋ ਗਿਆ 26 ਸਾਲ ਔਰ ਇੱਕ ਸਭ ਤੋਂ ਬੜੀ ਗੱਲ ਇਹ ਹੈ ਕਿ ਪੰਜਾਬ ਦਾ ਵਾਹਿਦ ਮੈਂ ਹੀ ਸੈਕਟਰੀਆਂ ਜਿਹੜਾ 26 ਸਾਲ ਤੋਂ ਸੇਵਾ ਕਰ ਰਿਹਾ ਹਰ ਜਗ੍ਹਾ ਬਦਲ ਚੁੱਕੇ ਨੇ ਮੈਂ ਇਹਨਾਂ ਨੂੰ ਕਿਹਾ ਮੇਰੇ ਨਾਲ ਦਾ ਉੱਥੇ ਕੋਈ ਵੀ ਨਹੀਂ ਹੈਗਾ ਸਾਰੇ ਨਵੇਂ ਆਂਦੇ ਆ ਇਲੈਕਸ਼ਨ ਹੁੰਦੇ ਨੇ ਲੇਕਿਨ ਈਵਨ ਮੈਂ ਇੱਥੋਂ ਬਦਲ ਕੇ ਗੁਜਰਾਤ ਚਲਾ ਗਿਆ ਉਸ ਪੀਰੀਅਡ 'ਚ ਵੀ ਮੈਂ ਕਿਹਾ ਕਿ ਵੀ ਆਪਣੀ ਮੇਰੀ ਜਗ੍ਹਾ ਚੁਣੋ ਕਿਸੇ ਨੂੰ لیکن پتہ نہیں ٹرسٹ ہے یا پیار ہے یا کیا ہے یا باقی لوگ ہو سکتا ہے کم نہ کرنا چاہندے ہون امی پورا نہ بنائیو کہ مطلب کوئی راضی نہیں ہویا تے وہ مجبوری ਨਾਲ کہ یار بچیاں دا ایک پلیٹ فارم ہے نو ختم نہیں کرنا اپاں اینو اے نہ ہوے کہ وی رول جاوے اج اسی ایسی سٹیج تے ہاں جتھے ساڈے کول ہر ایکویپمنٹ ہے ਬਹੁਤ ਛੋਟੀ ਡਿਸਟ੍ਰਿਕਟ ਹੋਣ ਤੋਂ ਬਾਅਦ ਵੀਨੋਦ ਜੀ ਦੀ ਔਰ ਆਰ ਸਮਾਜ ਦੀ ਸਹਿਯੋਗ ਨਾਲ ਸਾਡੇ ਕੋਲ ਬਹੁਤ ਅੱਛਾ ਗਰਾਊਂਡ ਹੈ ਔਰ ਇਸ ਤੋਂ ਇਲਾਵਾ ਸਾਡੇ ਕੋਲ ਫੰਡਸ ਵੀ ਹੈਗੇ ਔਰ ਸਾਡਾ ਐਸਆਰ ਟਸਪੀਸੀ ਵਿੱਚ ਬਣ ਗਿਆ ਹੈ ਕਿ ਸਾਨੂੰ ਇੱਕ ਜ਼ਿੰਮੇਵਾਰੀ ਜਿਹੜੀ ਦਿੱਤੀ ਉਹਨਾਂ ਨੇ ਉਹਨਾਂ ਨੇ 8 ਕਰੋੜ ਰੁਪਏ ਸੈਂਕਸ਼ਨ ਕੀਤਾ ਹੋਇਆ ਹੈਗਾ ਜੇ ਅਸੀਂ ਇੱਥੇ ਸਟੇਡੀਅਮ ਬਣਾਉਣਾ ਚਾਹੁੰਦੇ ਹਾਂ لیکن ودلی سਾਨੂੰ لینڈ ਲੈਣੀ ਪੈਣੀ ਹੈ لینڈ ਦੇ ਨਾਲ ਜੋ ਖਰਚਾ ਹੋਏਗਾ ਅੱਜ ਅਸੀਂ ਲੱਭਦੇ ਫਿਰਦੇ ਆ ਸਾਨੂੰ ਸ਼ਹਿਰ ਦੇ ਨੇੜੇ ਕਿਉਂਕਿ ਕੰਡੀਸ਼ਨ ਇਹ ਹੈ ਕਿ ਵੀ ਉਹ ਅਪਰੋਚੇਬਲ ਹੋਵੇ ਬੱਚੇ ਉੱਥੇ ਪਹੁੰਚ ਸਕਣ ਅੱਜ ਤਾਂ ਅਸੀਂ ਜਿੱਥੇ ਬੈਠੇ ਆ ਉਹ ਬਹੁਤ ਹੀ ਅਪਰੋਚੇਬਲ ਹੈ ਔਰ ਬਹੁਤ ਹੀ ਵਧੀਆ ਗਰਾਊਂਡ ਹੈ اگر ਕੋਈ ਵੀ ਜਗ੍ਹਾ ਅਸੀਂ ਲੈਣੇ ਆ 6 ਕੜ ਤੋਂ ਘੱਟ ਤੇ ਸਟੇਡੀਅਮ ਨਹੀਂ ਪਨ ਸਕਦਾ ਇਹ 8 ਕਰੋੜ ਇੱਕ ਲਿਮਿਟ ਹੈ 8 ਕਰੋੜ ਦੇ ਵਿੱਚ ਆਪਾਂ ਲੈਂਡ ਲੈ ਕੇ ਬਣਾਣਾ ਹੈ ਤਾਂ ਉਹ ਜਗ੍ਹਾ ਦੇਖਣ ਲਈ ਸਾਨੂੰ ਅਸੀਂ ਲੱਗੇ ਹੋਏ ਹਾਂ ਸਾਡੇ ਕਈ ਮੈਂਬਰ ਵੀ ਸਹਿਯੋਗ ਕਰ ਰਹੇ ਨੇ ਉਸ ਕੰਮ 'ਚ ਅਸੀਂ ਲੋਕ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਉਪਰਾਲਾ ਅਗਰ ਸਾਡਾ ਪੂਰਾ ਹੋ ਜਾਏ ਤਾਂ ਐਨਡੀਸੀਏ ਦੀ ਬਹੁਤ ਬੜੀ ਥੇਨ ਸਾਡੇ ਜ਼ਿਲ੍ਹੇ ਨੂੰ ਹੋ ਜਾਏਗੀ ਕਿਉਂਕਿ ਪੀਸੀਆ ਸਾਨੂੰ ਪੈਸੇ ਦੇਣ ਨੂੰ ਤਿਆਰ ਹੈ ਸਾਡੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਸਾਡੇ ਕੰਮ ਨੂੰ ਦੇਖਦੇ ਹੋਏ ਹੁਣ ਮੈਂ ਗੱਲ ਕਰਾਂਗਾ ਕਿ लास्ट ईयर जिदा कि तक राजन जी ने दसिया लास्ट ईयर असी कुछ एक सैल्फ कमिटमेंट्स की जो कि असी अपने मिनट्स uh, पाइया पहली तो यह कि भी अभी रेनोवेशन करना है विकेट्स का विकेट्स विकट्स कहते जिन्होंने जिसते आप पिच कहने जिन्होंने जिसते गेम होंगी हैगी थोड़ी नीची हो गई सी पीसीए नी रिक्वेस्ट की तो पीसीए ने सूँ ਉਹ ਦਾ ਅਰੇਂਜਮੈਂਟ ਕਰਕੇ ਦਿੱਤਾ ਬੀਸੀਸੀਆਈ ਦੇ ਕੁਰੀਟਰ ਹੁੰਦੇ ਸੀਗੇ ਪਹਿਲਾਂ ਓਮ ਪ੍ਰਕਾਸ਼ ਜੀ ਜਿਨ੍ਹਾਂ ਨੇ ਦਿੱਲੀ ਵਗੈਰਾ ਇੱਥੇ ਉਹਨਾਂ ਦੀ ਡਿਊਟੀ ਲੱਗੀ ਸੀ ਉਹਨਾਂ ਨੇ ਵਿਕਟ ਸਾਨੂੰ ਪਨਾ ਕੇ ਦਿੱਤੀਆਂ ਚਾਰ ਵਿਕਟਸ ਉਹਦੇ ਕਰਕੇ ਸਾਡੇ ਮੈਚਸ ਕਾਫੀ ਟਾਈਮ ਤੱਕ ਇੱਥੇ ਰੁਕੇ ਰਹੇ ਸਾਨੂੰ ਬਾਹਰ ਜਾ ਕੇ ਖੇਡਣਾ ਪਿਆ ਉਹ ਦੌਰ ਨਿਕਲਿਆ ਇਨ ਦਾ ਮੀਨ ਵਾਈਲ ਅਸੀਂ ਸੋਚਿਆ ਕਿ ਵੀ ਅਸੀਂ ਆਪਣੇ ਡਰੈਸਿੰਗ ਰੂਮ ਸਾਡੇ ਕੋਲ ਨਹੀਂ ਸੀ ਗਰਲਸ ਦੇ ਮੈਚ ਵੀ ਹੁੰਦੇ ਤਾਂ ਡਰੈਸਿੰਗ ਰੂਮ ਬਹੁਤ ਜ਼ਰੂਰੀ ਹੁੰਦੇ ਨੇ ਡਰੈਸਿੰਗ ਰੂਮ ਵੀ ਨਹੀਂ ਸੀ ਸਾਡੇ ਕੋਲ ਅਸੀਂ ਡਰੈਸਿੰਗ ਰੂਮ ਬਣਾਏ ਇਸ ਤੋਂ ਇਲਾਵਾ ਸਟੇਡੀਅਮ ਤਾਂ ਆਰ ਕੇ ਆਰ ਕਾਲਜ ਚ ਬਣਿਆ ਸੀ ਪਰ ਉਹ ਉਸ ਦੇ ਉੱਪਰ ਛਤ ਨਹੀਂ ਸੀ ਰੂਫ ਨਹੀਂ ਸੀ ਉਹ ਬਣਾਈ ਸਾਡੇ ਕੋਲ ਇਕੁਪਮੈਂਟਸ ਵੱਧ ਗਏ ਸਾਡੇ ਕੋਲ ਸਟੋਰ ਪ੍ਰੋਪਰ ਰੀ ਸੀ ਸਟੋਰ ਬਣਾਏ ਬਾਥਰੂਮਸ ਬਣੇ ਬਹੁਤ ਕੁਝ ਅਸੀਂ ਇਜਾਫਾ ਕੀਤਾ तकरीबन ਬੈਲੈਂਸ ਸ਼ੀਟ ਚ ਵੀ ਹੈਗਾ 982000 ਜਿਹੜਾ ਹੈਗਾ ਸਾਡਾ ਇਹਨਾਂ ਚ ਕੰਮਾਂ 'ਚ ਖਰਚ ਹੋਇਆ एक्सक्लूडिंग ऑफ विकेट विकेट के सारे जेड़े पांच लाख चौंह हज़ार की मिट्टी आई पीसीए ने डायरक्ट भेजी जो लेबर चार्जस थे वो तकरीबन ढाई तो तीन लाख से के, वो भी पीसीए ने डायरैक्ट दिते जो अस्सी खर्चे नौ प्यासी वो असी ग्राउंड के उपर सारा जो लगे है लोगों को नज़र आता है और हूँ जो सू मैच मिल रहे हैं मैं अपनी टीम के बारे जरूर गल कराँगा बहुत छोटी डिस्ट्रिक्ट होंगे हुए भी साड़ी गर्ल्स ने नेमी फाइनल अमृतसर हरा के पहुँचे सेमी फाइनल ये से बहुत बड़ी अचीवमेंट सी क्योंकि साढ़े कोर्ल्स के कोच भी प्रॉपर नहीं सी लेडी कोच होनी चाहिए है लड़की काम कर रही थी लेकिन वो भी पूरी तरह ट्रेन नहीं बच्चों ने बड़ी अच्छी डिस्ट्रिक हरा के और सेमीफाइनल अमृतसर हरा के उन्होंने अगे गए इसी तरीके बोएस ने बोएस भी फाइनल खेले साड़ी डिस्ट्रिक्ट बहुत छोटी है और जो थोड़ा पटियाला मोहाली अमृतसर लुधियाना इदा दिस्ट्रिका खेलना पैता तो, ना खेल ना तो पता चलता है कि उत्तर इंटरनेशनल प्लेयर भी खेल रहे हैं नवे शहर रमनदीप ये सारे आके खेल के गए मनदीप खेल के गए और ਸਾਡੀ ਵਿਕਟਾਂ ਦੀ ਤਾਰੀਫ ਕਰਕੇ ਗਏ ਸਾਡੀ ਹਸਪੀਟੈਲਿਟੀ ਦੀ ਤਾਰੀਫ ਕਰਕੇ ਗਏ ਉਹਨਾਂ ਨੂੰ ਬਹੁਤ ਅੱਛਾ ਲੱਗਾ ਕਿਉਂਕਿ ਅਸੀਂ ਸਟੇ ਵੀ ਬੱਚਿਆਂ ਨੂੰ ਇਸੀ ਹੋਟਲ 'ਚ ਦਿੰਨੇ ਆ ਉੱਪਰ ਅਸੀਂ ਕਮਰੇ ਦਿੰਨੇ ਆ ਸਾਰੀ ਡਿਸਟ੍ਰਿਕਟ ਤੋਂ ਜ਼ਿਆਦਾ ਸਾਡੀ ਡਿਸਟ੍ਰਿਕਟ ਦੀ ਤਾਰੀਫ ਇਸ ਕਰਕੇ ਹੁੰਦੀ ਹੈ ਕਿ ਸਾਡੀ ਹਸਪੀਟੈਲਿਟੀ ਬੈਸਟ ਹੈ ਸਾਡੇ ਮੈਂਬਰਸ ਦੀ ਵਜ੍ਹਾ ਨਾਲ ਜਿਹੜੇ ਕਿ ਕਦੇ ਇੱਕ ਆਵਾਜ਼ ਤੇ ਇਕੱਠੇ ਹੁੰਦੇ ਨੇ ਅਸੀਂ ਹਰ ਵਕਤ ਹਰ ਬੱਚੇ ਲਈ ਸਹੂਲਤਾਂ ਕਿ ਉਹਦੇ ਲਈ ਬੈਸਟ ਕਰੀ ਅਸੀਂ ਸਕੂਲ ਜਿਹੜੇ ਜੋੜੇ ਨੇ ਮੈਨੂੰ ਬੜੀ ਖੁਸ਼ੀ ਹੈ ਕਿ ਨਾਰਵੁੱਡ ਦੀ ਪ੍ਰੋਗਰੈਸ ਜਿਹੜੀ ਹੈ ਵੀ ਉਹ ਥੋੜੀ ਅੱਛੀ ਚੱਲ ਰਹੀ ਹੈ ਕਿ ਕੁਝ ਬੱਚੇ ਸਾਨੂੰ ਬਹੁਤ ਅੱਛੇ ਲੱਗੇ ক্রিকেট ਦਾ ਅੱਛਾ ਸਟੈਂਡਰਡ ਉਹਨਾਂ ਨੇ ਰੱਖਿਆ ਹੋਇਆ ਹੈਗਾ ਸਾਡੇ ਕੋਚਸ ਉੱਥੇ ਜਾਂਦੇ ਨੇ ਕੁਝ ਟਾਈਮ ਰੱਖੇ ਹੋਏ ਨੇ ਡਾਇਰੈਕਟਰ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਨੂੰ ਅੱਗੇ ਲਜਾਈਏ ਇਹਨਾਂ ਨੂੰ ਔਰ ਇਹਨਾਂ ਦੇ ਬੱਚੇ ਕਿਉਂਕਿ ਕਾਫੀ ਜ਼ਿਆਦਾ ਸਟਰੈਂਥ ਹੈ ਉਹਨਾਂ ਤੋਂ ਸਾਨੂੰ ਬੱਚੇ ਮਿਲ ਸਕਦੇ ਇਹ ਪ੍ਰਕਾਸ਼ ਮਾਡਲ ਸਕੂਲ ਕਿਉਂਕਿ ਲੋਕਲ ਹੈ ਸਾਡੇ ਬੱਚੇ ਆ ਜਾਂਦੇ ਨੇ ਤੇ ਸਭ ਤੋਂ ਬੜੀ ਚੀਜ਼ ਹੁੰਦੀ ਹੈ ਕਿ ਤੁਹਾਡੇ ਕੋਲ ਸਟ੍ਰੈਂਥ ਪੈਚ ਸਟ੍ਰੈਂਥ ਸਭ ਹੋਣੀ ਚਾਹੀਦੀ ਹੈ ਅਗਰ ਤੁਹਾਡੇ ਕੋਲ ਪੈਂਚ ਦੇ ਵੀ ਸਟ੍ਰੈਂਥ ਨਹੀਂ ਹੈ ਤਾਂ ਵੀ ਟੀਮਾਂ ਵਧੀਆ ਨਹੀਂ ਬਣਦੀਆਂ ਹੁਣ ਸਾਡੇ ਦੋ ਬੱਚੇ ਇੰਟਰ ਯੂਨੀਵਰਸਿਟੀ ਖੇਲਣ ਲਈ ਅਲੀ ਗੜ ਗਏ ਹੋਏ ਨੇ ਔਰ ਵੀ ਤੋਂ ਜ਼ਿਆਦਾ ਬੱਚਿਆਂ ਦੇ ਕੈਂਪ ਲੱਗੇ ਨੇ ਅੰਡਰ 6 ਦੇ ਦੋ ਤਿੰਨ ਬੱਚੇ ਜਿਹੜੇ ਨੇ ਅਸਲੇ ਸਟੇਟ ਚ ਨੇ ਮੈਨੂੰ ਅੱਛਾ ਲੱਗਦਾ ਹੈ ਕਿ ਮੇਰੇ ਕੋਚਸ ਐਨਡੀਸੀ ਦੇ ਬਾਕੀ ਮੈਂਬਰਸ ਜਿਹੜੇ ਕਿ ਗਰਾਊਂਡ ਤੇ ਸਮੇਂ ਦਿੰਦੇ ਨੇ ਉਹਨਾਂ ਦੀ ਬਦੌਲਤ ਉਹਨਾਂ ਦੀ ਮਿਹਨਤ ਦਾ ਹੀ ਇਹ ਸਦਕਾ ਹੈ ਕਿ ਉਹ ਬੱਚੇ ਅੱਗੇ ਜਾ ਰਹੇ ਨੇ ਅੱਛਾ ਕਰ ਰਹੇ ਨੇ ਮੈਂਬਰਸ ਘੱਟ ਤੋਂ ਘੱਟ ਤੁਸੀਂ ਤਾਂ ਖੁਸ਼ ਹੋ ਤਾਲੀ ਦਾ ਵਜਾ ਦਿਓ ਕਿ ਤੁਹਾਡੇ ਬੱਚੇ ਅੱਛਾ ਕਰ ਰਹੇ ਨੇ ਆਪਾਂ ਸੀਰੀਅਸ ਹੋਏ ਆ ਕਿ ਵੀ ਕੋਈ ਨੁਕਸਾਨ ਵਾਲਾ ਕੰਮ ਕਰ ਰਹੇ ਬੱਚੇ ਬਹੁਤ ਅੱਛਾ ਕਰ ਰਹੇ ਨੇ ਔਰ ਇਹ ਸਭ ਤੁਹਾਡੇ ਸਦਕਾ ਹੀ ਹੈ ਬਡੇ ਲੋਕਾਂ ਦੇ ਸਹਿਯੋਗ ਨਾਲ ਅਸੀਂ ਕਿਉਂਕਿ ਇਹ ਜਿਹੜਾ ਸਿਸਟਮ ਹੈਗਾ ਸਾਡਾ ਇਹ ਰੀਇਮਬਰਸਮੈਂਟ ਬੇਸ ਹੈ ਯਾਨੀ ਅਗਰ ਅਸੀਂ ਮੈਚ ਕਰਾਣੇ ਆ ਪੂਰਾ ਟੂਰਨਾਮੈਂਟ ਕਰਾਣੇ ਆ ਤਾਂ ਸਾਨੂੰ ਫੰਡ ਜਿਹੜੇ ਨੇ ਉਹ ਭਰਵਾਂਦੇ ਹੈਗੇ ਉਸ ਚ 10% ਤੋਂ ਲੈ ਕੇ 15% ਸਾਡੇ ਵੀ ਲੱਗਦੇ ਨੇ ਤੇ ਰੀਇਮਬਰਸ ਦਾ ਸਿਸਟਮ ਜੋ ਹੋਣ ਦੇ ਕਰਕੇ ਕਈ ਵਾਰ ਅਸੀਂ ਸ਼ਾਰਟ ਆਫ ਫੰਡ ਹੋ ਜਾਂਦੇ ਆ ਕਿਉਂਕਿ ਅਸੀਂ ਕਦੇ ਵੀ ਹੋਟਲ ਦਾ ਜਾਂ ਅਮ ਕੈਪਟਿੰਗ ਦਾ ਅਸੀਂ ਅੱਜ ਵੀ ਕੋਈ ਵੀ ਖਰਚਾ ਰੋਕਿਆ ਨਹੀਂ ਹੈਗਾ ਤਾਂ ਕਿ ਅਗਲਾ ਸਾਨੂੰ ਅਗਲੀ ਵਾਰ ਦੇ ਨਾ ਕਹਦੇ ਕਿ ਜੀ ਤੁਹਾਡੀ ਪੇਮੈਂਟ ਟਾਈਮ ਤੇ ਨਹੀਂ ਆਉਂਦੀ ਤੇ ਉਹਦੇ ਲਈ ਸਾਡੇ ਕੋਲ ਫਾਈਨੈਂਸਰ ਨੇ ਸਾਡੇ ਵਿੱਚੋਂ ਹੀ ਮੈਂ ਉਹਨਾਂ ਦਾ ਵੀ ਸ਼ੁਕਰੀਆ ਕਰਾਂਗਾ ਕਿਉਂਕਿ ਹੁਣ ਉਹ ਸਮਾਂ ਆ ਗਿਆ ਕਿ ਸ਼ਾਇਦ ਅਗਲੇ ਸਾਲ ਤੋਂ ਸਾਨੂੰ ਮੰਗਣਾ ਨਾ ਪਵੇ ਕਿਉਂਕਿ ਸਾਡੇ ਕੰਮ ਸਾਰੇ ਹੋ ਗਏ ਨੇ ਤੇ ਮੈਂ ਸਭ ਤੋਂ ਪਹਿਲਾਂ ਤਾਂ ਨਾਲ ਲਾਉਂਗਾ ਸੁਖਰਾਜ ਜੀ ਦਾ ਹੀ ਐਤਕੀ ਪਹਿਲੀ ਵਾਰ ਮੈਂ ਇਹਨਾਂ ਨੂੰ ਕਿਹਾ ਸੁਖਰਾਜ ਜੀ ਸਾਨੂੰ ਥੋੜੀ ਪ੍ਰੋਬਲਮ ਆ ਰਹੀ ਹੈ ਕਹਿੰਦੇ ਤੁਸੀਂ ਰਕਮ ਦੱਸੋ ਮੈਂ ਕਿਹਾ ਪੈਸੇ ਤੁਹਾਡੇ 15 ਦਿਨਾਂ ਚ ਮੁੜ ਜਾਣੇ ਹਨ ਲੇਕਿਨ ਮੈਂ ਹੋਟਲਾਂ ਦੀ ਪੇਮੈਂਟ ਕਰਨੀ ਹੈਗੀ ਸੁਖਰਾਜ ਜੀ ਨੇ ਡਾਕਟਰ ਕਾਰਾ ਨੇ ਆਪਣੇ ਬਲਦੇਵ ਜੀ ਬੈਠੇ ਹੈਗੇ ਤੇ ਬਲਦੇਵ ਜੀ ਟ੍ਰਾਂਸਪੋਰਟਰ ਕਿਧਰ ਨੇ ਨਜ਼ਰ ਨਹੀਂ ਆ ਰਹੇ ਸਾਨੂੰ ਸੋਗੀ ਸਾਹਿਬ ਸੋਗੀ ਸਾਹਿਬ ਆਤਵੀਂ ਨਹੀਂ ਖੜਾ ਕਰਦੇ ਪੈਸੇ ਦੇ ਕੇ ਭੁੱਲ ਜਾਂਦੇ ਨੇ ਕੇ ਕੇ ਸਰੀਨ ਜੀ ਬੈਠੇ ਨੇ ਉੱਪਰ ਮਨੋਜ ਜੀ ਬੈਠੇ ਨੇ ਜਦੋਂ ਵੀ ਸਾਨੂੰ ਰਜੇਸ਼ ਜੀ ਬੈਠੇ ਨੇ ਇਹ ਸਭ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ ਕਿਉਂਕਿ ਅਸੀਂ ਗਰਾਉਂਡ ਤੇ ਕੰਮ ਜ਼ਰੂਰ ਕਰਦੇ ਹਾਂ ਲੇਕਿਨ ਕਈ ਵਾਰ ਸਾਨੂੰ ਜੋ ਕਨਸਟ੍ਰੈਂਟਸ ਆਉਂਦੇ ਨੇ ਸਾਨੂੰ ਜੋ ਪ੍ਰੋਬਲਮਸ ਆਉਂਦੀਆਂ ਨੇ ਜੇ ਮੈਂਬਰ ਨਾਲ ਨਹੀਂ ਫੜਨਗੇ ਤਾਂ ਹੋ ਸਕਦਾ ਮੈਂ ਵੀ ਹੱਥ ਖੜੇ ਕਰ ਦਮਾ ਗਿਆ ਕਿੱਥੋਂ ਕਰਾਂਗਾ ਮੈਂ ਕਈ ਵਾਰ 15-15 ਲੱਖ ਇਕੱਠੇ ਤੇ ਰਹਿੰਦੇ 20-20 ਲੱਖ ਇਕੱਠੇ ਦੇਣੇ ਪੈਂਦੇ ਆਗੇ ਤਾਂ ਕਿਉਂਕਿ ਜੋ ਫੰਡ ਆਉਂਦੇ ਨੇ ਖਰਚਾ ਹੀ ਬਹੁਤ ਹੈ ਹਰ ਮੈਚ ਦਾ ਹਰ ਵਾਰ ਦਾ ਖਰਚਾ ਬਹੁਤ ਹੈ ਟੀਮਾਂ ਨੂੰ ਰੋਕਾਣਾ ਆਣਾ ਰੋਟੀ ਪਾਣੀ ਦਾ ਸਵੇਰ ਤੋਂ ਸ਼ਾਮ ਤੱਕ ਫਿਰ 4 ਦਿਨ ਦਾ ਜਿਹੜਾ ਮੈਚ ਹੁੰਦਾ ਬਹੁਤ ਅੱਛੇ ਵਾਲਾ ਮੈਚ ਹੁੰਦਾ ਤੁਸੀਂ ਟੀਮ ਬਾਹਰ ਭੇਜਦੇ ਹੋ ਅਸੀਂ ਕਦੀ ਵੀ ਟੀਮਾਂ ਨੂੰ ਬੱਸ 'ਚ ਨਹੀਂ ਭੇਜਿਆ ਮੇਰੀ ਪਹਿਲੀ ਡਿਸਟ੍ਰਿਕਟ ਹੈ ਜਿੱਨੇ ਟੈਂਪੋਰਰੀ ਟੈਬਲ ਦਾ ਇਸਤੇਮਾਲ ਕਰਨਾ ਸ਼ੁਰੂ ਕੀਤਾ ਪੰਜਾਬ 'ਚ ਕੋਈ ਨਹੀਂ ਭੇਜਦਾ ਸੀ ਨਾ ਮੈਂ ਕਹਿੰਦਾ ਨਹੀਂ ਚਾਹੇ ਸਾਡੇ ਕੋਲ ਪੈਸੇ ਘੱਟ ਨੇ ਜਾਂ ਜ਼ਿਆਦਾ ਨੇ ਬੱਚੇ ਬਿਲਕੁਲ ਆਰਾਮ ਨਾਲ ਜਾਣਗੇ ਅੱਛੇ ਹੋਟਲ 'ਚ ਰਹਿਣਗੇ ਮੈਨੂੰ ਇੱਕ ਵਾਰ ਪਾਡਲ ਸਾਹਿਬ ਕਹਿੰਦੇ ਨੇ ਕਹਿੰਦੇ ਮੈਂ ਸੁਣਿਆ ਯਾਰ ਤੂੰ AC ਰੂਮ ਦੇਣਾ ਮੈਂ ਕਹਾ ਸਰ ਬਿਲਕੁਲ ਕਹਿੰਦੇ ਗਲਤ ਆ ਮੈਂ ਕਹਾ ਸਾ ਗਲਤ ਨਹੀਂ ਹੈ ਮੈਂ ਨਹੀਂ ਚਾਹੁੰਦਾ ਕਿ ਬੱਚੇ ਮੰਦਰ ਚ ਰੂ ਕਰਨ ਧਰਮਸ਼ਾਲਾ ਜਰੋਕਨ ਜਿੱਤੇ ਮੱਛਰ ਘਟਣ ਜੇ ਉਹ ਕੰਫਰਟੇਬਲ ਨਹੀਂ ਹੋਣਗੇ ਤਾਂ ਉਹ ਵੀਰੇ ਖੇਲਣਗੇ ਕਿੱਦਾਂ ਇਹਦੇ ਲੇਕਿਨ ਫਿਰ ਵੀ ਮੈਂ ਜਿਹੜਾ ਹੈਗਾ ਇਸ ਨੂੰ ਨਹੀਂ ਚਾਹੁੰਦਾ ਛਾ ਇਹ ਪੈਸੇ ਕਿੱਥੋਂ ਆਣਗੇ ਮੇਰੇ ਸਾਡੇ ਪੈਸੇ ਅਸੀਂ ਸਾਡੇ ਮੈਂਬਰ ਲੈਂਦੇ ਨੇ ਤੁਸੀਂ ਤਾਂ ਸਾਨੂੰ 2014 ਤੋਂ ਇੰਦਾਦ ਦਿੱਤੀ ਆ ਜਿੱਦੋਂ 2 ਜਾਣ ਤੋਂ ਕੰਮ ਕਰ ਰਹੇ ਹਾਂ ਮੇਰੇ ਮੈਂਬਰ ਜਿਹੜੇ ਸੀ ਮਖਤਾਵਰ ਜੀ ਜਾਂ ਦੂਸਰੇ ਲੋਕ ਜਿਹੜੇ ਸੀ ਬੈਠੇ ਨੇ ਅੱਜ ਵੀ ਕਦੀ ਵੀ ਕਮੀ ਨਹੀਂ ਆਨ ਦਿੱਤੀ ਹੋਣਾ ਤੇ ਅਸੀਂ ਸ਼ੁਰੂਆਤ ਕੀਤੀ ਹਲਕੇ ਹਲਕੇ ਸ਼ਰਮੋ ਸ਼ਰਮੀ ਸਾਰਿਆਂ ਨੇ ਉਸ ਨੂੰ ਗੱਲ ਕਰਤੀ ਮੈਂ ਅੱਜ ਵੀ ਕਹਿਣਾ ਕਿ ਦੋ ਦਿਨ ਚੀਜ਼ਾਂ ਜਿਸੀਂ ਅੱਗੇ ਆ ਸਾਡਾ ਅਜ ਕੈਟਰਰ ਜਿਹੜਾ ਨਹੀਂ ਹੈ ਤੇ ਮੁੰਡਾ ਜਿਹੜਾ ਕੰਮ ਕਰਦਾ ਹੈਗਾ ਮੈਨੂੰ ਜੋ ਉੱਥੇ ਖੜੇ ਕਰਕੇ ਐਪਰੀਸ਼ੀਏਸ਼ਨ ਮਿਲੀ ਕਿ ਤੁਹਾਡੀ ਫੂਡ ਕੁਆਲਿਟੀ ਬਹੁਤ ਅੱਛੀ ਹੈ ਇਹ ਮੇਰੇ ਲਈ ਬਹੁਤ بڑا ਐਵਾਰਡ ਹੈ ਬਹੁਤ بڑا ਉਹ ਸਿਹਰਾ ਜੋ ਮੀਟਿੰਗ ਤੇ ਜਾਂਦੇ ਆ ਪਰ ਉਹ ਫੂਡ ਬਣਾਉਣ ਵਾਲਾ ਸਾਡਾ ਬੰਦਾ ਜਿਹੜਾ ਹੈਗਾ ਉਹ ਸੰਤੋਸ਼ ਕੁਮਾਰ ਜਿਹੜਾ ਹੈਗਾ ਉਹ ਬੰਦੇ ਨੇ ਕਦੀ ਵੀ ਕੋਈ ਕਮੀ ਨਹੀਂ ਰੱਖੀ ਜੇ ਸਾਨੂੰ ਕਿਹਾ ਕਿ ਜੀ ਭਾਜੀ ਇੰਨਾ ਚਾਹੀਦਾ ਸੀ ਜਿਹੜਾ ਉਹ ਨਹੀਂ ਲੱਤ ਕੰਮ ਬਧੀਆ ਕਰਦਾ ਇਹ ਸਭ ਚੀਜ਼ਾਂ ਜਿਹੜੀਆਂ ਕੁੱਲ ਮਿਲਾ ਕੇ ਮੌਂਟੀ ਜੀ ਬੈਠੇ ਨੇ ਪਿਛਲੇ ਸਾਲ ਸੀਨੀਅਰ ਟੂਰਨਾਮੈਂਟ ਕਮੇਟੀ ਦੇ ਮੈਂਬਰ ਰਹੇ ਪੀਸੀਐਚ ਤੇ ਇਹਨਾਂ ਨੇ ਜੇ ਉੱਥੇ ਮਾਹੌਲ ਦੇਖਿਆ ਇਹਨਾਂ ਨੇ ਦੇਖਿਆ ਵੀ ਨਵੀਂ ਸ਼ੈਡ ਦੀ ਕਿੰਨੀ ਤਾਰੀਫ ਹੈ ਉੱਥੇ ਇਸ ਜਿਹੜੇ ਕਨ ਸਾਡੇ ਬੱਚੇ ਜਾਣਦੇ ਨੇ ਇੰਪਾਇਰਸ ਜਾਂ ਕੁਛ ਨੇ ਮੈਂ ਇਹ ਸੈਲਫ ਪ੍ਰੇਜ਼ ਨਹੀਂ ਕਰ ਰਿਹਾ ਮੈਂ ਦੱਸਣਾ ਚਾਹੁੰਦਾ ਕਿ ਇੱਕ ਟੀਮ ਐਸੀ ਹੈ ਜਿਸ ਟੀਮ ਦੀ ਬਦੌਲਤ ਅਸੀਂ ਅੱਜ ਇਸ ਮੁਕਾਮ ਤੇ ਆਏ ਹਾਂ ਇਸ ਮੁਕਾਮ ਤੇ ਆ ਕੇ ਸਾਨੂੰ ਪੀਸੇ ਕਹਿੰਦਾ ਤੁਸੀਂ ਸਟੇਡੀਅਮ ਲਈ ਜਗ੍ਹਾ ਲੈਂਦੀ ਇਸ ਮੁਕਾਮ ਤੇ ਆ ਕੇ ਤੁਸੀਂ ਵਿਕਟ ਪਰ ਆਣੀ ਹੈ ਸਾਨੂੰ ਦੱਸੋ ਮੈਂ ਸ਼ੁਕਰਗੁਜ਼ਾਰ ਹਾਂ ਸਾਰਿਆਂ ਲੋਕਾਂ ਦਾ ਕਿਉਂਕਿ ਪਰਦੇਸ ਤੇ ਜਿਹੜੀ ਫਿਲਮ ਚੱਲਦੀ ਹੈ ਨਾ ਉਹਦੇ ਪਿੱਛੇ ਬਹੁਤ ਸਾਰਾ ਕਰੂ ਹੁੰਦਾ ਹੈ ਬਹੁਤ ਸਾਰੇ ਬੰਦੇ ਹੁੰਦੇ ਨੇ ਬਹੁਤ ਲੋਕ ਹੁੰਦੇ ਜਿਨ੍ਹਾਂ ਦੀ ਮਿਹਨਤ ਹੁੰਦੀ ਹੈ ਟੀਮ ਜਿੱਤ ਕੇ ਆਉਂਦੀ ਅਸੀਂ ਖੁਸ਼ ਹੁੰਨੇ ਜੀ ਉਹ ਲੈ ਗਿਆ ਅਸੀਂ ਜੀ ਟੀਮ ਜੇ ਜਾ ਕੇ ਲੈ ਆਏ ਜੀ ਫੁਲਾਣੇ ਬੰਦੇ ਨੇ ਸੈਂਚਰੀ ਕਰਤੀ ਜੀ ਹੁਣ ਵੀ ਸਾਡੇ ਬੱਚੇ ਨੇ ਹਿਮਾਚਲ ਦੇ ਗਏ 16 ਸਾਲ ਦਾ 15 ਸਾਲ ਦਾ ਬੱਚਾ ਹੈਗਾ ਕੁਸ਼ ਗੁਪਤਾ ਉਹਨੇ 165 ਰਨ ਕੀਤੇ ਨੇ ਬੜੀ ਖੁਸ਼ੀ ਹੋਈ ਇਹੇ ਬੱਚੇ ਅੱਗੇ ਚੱਲ ਕੇ ਹੋ ਸਕਦਾ ਇੰਡੀਅਨ ਟੀਮ 'ਚ ਨਜ਼ਰ ਆਣ ਤੁਹਾਨੂੰ ਅਸੀਂ ਇਹ ਨਹੀਂ ਸੋਚਦੇ ਕਿ ਸਾਡਾ ਬੱਚਾ ਅੱਗੇ ਨਹੀਂ ਜਾਏਗਾ ਸਾਡੇ ਬੱਚਿਆਂ 'ਚ ਬਹੁਤ ਟੈਲੈਂਟ ਹੈ। ਕਈ ਵਾਰ ਸਾਨੂੰ ਲੱਗਦਾ ਸਾਡੇ ਕੋਲ ਕਈ ਚੀਜ਼ਾਂ ਦੀ ਕਮੀ ਹੋ ਸਕਦੀ ਜਿਦਾ ਬੋਲਿੰਗ, ਮਸ਼ੀਨ ਦੀ ਕਮੀ ਹੈ ਸਾਡੇ ਕੋਲ, ਸੁਪਰ ਸੌਪਰ ਦੀ ਕਮੀ ਹੈ। ਉਹ ਵੀ ਮੈਂ ਡਿਮਾਂਡ ਕੀਤੀ ਹੋਈ ਹੈ ਦੇਖੋ ਕੀ ਕਰਦੇ ਨੇ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਜੋ ਪਰਦੇ ਦੇ ਪਿੱਛੇ ਕੰਮ ਕਰਦੇ ਨੇ, ਜਿਹੜੇ ਪੂਰੇ ਸਾਲ ਮਿਹਨਤ ਕਰਦੇ ਨੇ ਮੇਰੇ ਕੋਚਸ ਜਿਹੜੇ ਨੇ, ਸਾਡੀ ਐਸੋਸੀਏਸ਼ਨ ਦੇ ਜਿਹੜੇ ਕੋਚਸ ਨੇ ਮੈਂ ਜ਼ਰੂਰ ਸarif ਕਰਨਾ ਚਾਹਾਂਗਾ ਉਹਨਾਂ ਕੋਚਸ ਦੀ ਕਿ ਜਿਨ੍ਹਾਂ ਨੇ ਪੂਰੀ ਮਿਹਨਤ ਕੀਤੀ ਉਹ ਅਸੀਂ ਡਾਇਰੈਕਟ ਭੇਜਦੇ ਆ ਜਾਂ ਅਸੀਂ ਨਾਰਵਡ ਭੇਜਦੇ ਆ ਜਾਂ ਅਸੀਂ ਕਿਸੇ ਵੀ ਸਕੂਲ ਚ ਜਿਹੜੇ ਅਸੀਂ ਜੁੜੇ ਹੋਏ ਨੇ ਤੇ ਉਹਨਾਂ ਨੇ ਕਦੀ ਮੱਦੇਦ ਸ਼ਿਕਨ ਨਹੀਂ ਪਾਈ ਉਹ ਜਾਣਦੇ ਨੇ ਆਪਣਾ ਕੰਮ ਕਰਦੇ ਨੇ ਜਿੰਨਾ ਵੀ ਬਰਸਾਤ ਹੈ, ਸਰਦੀ ਹੈ, ਗਰਮੀ ਹੈ ਉਹ ਜੋ ਟਾਈਮ ਦਿੱਤਾ ਹੁੰਦਾ ਹੈਗਾ ਮੇਰੇ ਕੱਲ ਉਹ ਸਕੂਲ ਚ ਪਹੁੰਚਦੇ ਨੇ ਸਕੂਲ ਇੱਥੇ ਬੈਠੇ ਨੇ ਉਹ ਗਵਾਹ ਨੇ ਕਿ ਉਹ ਆਪਣਾ ਕੰਮ ਬਰਾਉਡ ਕਰੀ ਕਰ ਰਹੇ ਹੋ ਸਕਦਾ ਹੈ ਸਾਡੇ ਵੱਲੋਂ ਥੋੜੀ ਹਲੇ ਡਿਲੇ ਹੈ ਕਿ ਅਸੀਂ ਬੇਟੀ ਨਹੀਂ ਪ੍ਰੋਵਾਈਡ ਕਰ ਸਕੇ ਤੁਹਾਨੂੰ ਜਿਹੜਾ ਮੇਰੀ ਗਰੰਟੀ ਹੈ ਕਿ ਤੁਹਾਨੂੰ ਆਉਣ ਵਾਲੇ ਸਮੇਂ ਚ ਮਿਲ ਜਾਏਗੀ ਮੈਂ ਭੇਜਾਂਗਾ ਵਿਕਟ ਬਣਾ ਤੁਹਾਡਾ ਕੰਮ ਹੈ ਬੰਦਾ ਸਾਟਾ ਆ ਜਾਏਗਾ ਠੀਕ ਹੈ ਜੀ ਉਸ ਤੋਂ ਬਾਅਦ ਜਿਹੜਾ ਹੈਗਾ ਮੈਂ ਤੁਹਾਨੂੰ ਦੱਸ ਚੁੱਕਾ ਬੱਚੇ ਅੱਛਾ ਕਰ ਰਹੇ ਨੇ ਬੱਚੇ ਕਾਫੀ ਅੱਗੇ ਜਾ ਰਹੇ ਨੇ ਸਾਡੇ ਅੱਛਾ ਖੇਡ ਰਹੇ ਨੇ ਐਤੀ ਮੈਂ ਨਾਰਵੋਟ ਔਰ ਤੁਹਾਡੇ ਸਕੂਲ ਦੇ ODI ਹੋਇਆ ਸੀਗਾ 1 ਡੇ ਇੰਟਰਨੈਸ਼ਨਲ ਹੋਇਆ ਸੀ ਆਸਟ੍ਰੇਲੀਆ ਔਮਨਸ ਵਰਸਸ एमडी ਨੂੰ ਬੁਗਮਸ ਦਾ ਉਹ ਬੱਚੇ ਦੇਖਣ ਗਏ ਔਰ ਬੱਚਿਆਂ ਨੇ ਬਹੁਤ ਇੰਜੋਏ ਕੀਤਾ ਕੁੜੀਆਂ ਉਮੀ ਸਪੈਸ਼ਲੀ ਅਸੀਂ ਲੜਕੀਆਂ ਨੂੰ ਪ੍ਰਮੋਟ ਕਰਨ ਲਈ ਉਭਰਾਲਾ ਕੀਤਾ ਸੀਗਾ ਇਹ ਔਰ ਪੀਸੀ ਨੇ ਰਿਕੁਐਸਟ ਕੀਤੀ ਸੀ ਕਿ ਭਈ ਸਾਡੀ ਮੀਟਿੰਗ ਹੋਈ ਉਹ ਕਹਿੰਦੇ ਵੀ ਕੀ ਉੱਥੇ ਬੱਚੇ ਆਣਗੇ ਜੀ ਇਹਨਾਂ ਨੂੰ ਖਾਣਾ-ਵਾਣਾ ਵੀ ਚਾਹੀਦਾ ਹੈਗਾ ਤੇ ਇਹਨਾਂ ਨੂੰ ਖਾਣਾ ਪਾਣੀ ਹਰ ਚੀਜ਼ ਮੇਰੇ ਘਰ ਪ੍ਰੋਪਰਲੀ ਬੱਚਿਆਂ ਨੇ ਰਿਪੋਰਟ ਦਿੱਤੀ ਹੈ ਔਰ ਸਕੂਲਾਂ ਨੇ ਸਾਨੂੰ ਐਪਰੀਸੀਏਸ਼ਨ ਲੈਟਰ ਭੇਜਿਆ ਹੈਗਾ ਤੇ ਇਹ ਸਭ ਕੁਝ ਕੋ ਉੱਪਰ ਵੀ ਸਭ ਕਰਨ ਨੂੰ ਤਿਆਰ ਨੇ ਉਹਨਾਂ ਨੂੰ ਅੱਗੇ ਜਿਹੜਾ ਹੈਗਾ ਕੰਮ ਕਰਨ ਵਾਲੇ ਚਾਹੀਦੇ ਨੇ ਕਿ ਅੱਗੇ ਕੰਮ ਪ੍ਰੋਪਰ ਹੋ ਰਿਹਾ ਹੈ ਕਿ ਨਹੀਂ ਹੋ ਰਿਹਾਗਾ ਮੈਂ ਸੁਖਰਾਜ ਜੀ ਦੀ ਔਰ ਦਸਾਂ ਸੁਖਰਾਜ ਜੀ ਨੇ ਸਾਨੂੰ ਇਸ ਸਾਲ ਬਹੁਤ ਫਾਈਨੈਂਸ਼ੀਅਲ ਹੈਲਪ ਕੀਤੀ ਇੱਕ ਛੋਟਾ ਟਰੈਕਟਰ ਇਹਨਾਂ ਨੇ ਦੇਖਿਆ ਉਹਨਾਂ ਕਿ ਵੀ ਸਾਈਟਾਂ ਤੇ ਘਾਹ ਨਹੀਂ ਜਾਂਦੀ ਹੈਗੀ ਉਹ ਤੋਂ ਛੋਟਾ ਟਰੈਕਟਰ ਇਹਨਾਂ ਨੇ ਸਾਨੂੰ ਕਹਿੰਦੇ ਮੇਰੇ ਕੋਲ ਪਿਆ ਲੈ ਜਾਓ ਮੈਂ ਪੁੱਛਿਆ ਸਰ ਕਿੰਨੇ ਪੈਸੇ ਦੇਣੇ ਹੋਣਗੇ ਅਸੀਂ ਤਾਂ ਸੋਚਦੇ ਸੀ ਵੀ ਸੈਕੰਡ ਹੈਂਡ ਹੈ ਇਹਨੂੰ वैसे कुछ ना कुछ पूछा गए एकरे ने कोई भी पैसा ਛੱਡ ਤੋਂ ਨਹੀਂ ਲਿਆ ਕਿ ਬੱਚਿਆਂ ਲਈ ਹੈਗਾ ਇਹ ਬੱਚਿਆਂ ਦੇ ਯੂਸ ਚ ਆਏਗਾ ਮੈਨੂੰ ਬੜੀ ਖੁਸ਼ੀ ਹੈ ਕਿਉਂਕਿ ਸਬ ਕੀੜਾ ਹੁੰਦਾ ਹੈਗਾ ਜਿਹੜੀਆਂ ਸਾਈਡ ਤੇ ਝਾੜੀਆਂ ਹੁੰਦੀਆਂ ਹੈਗੀਆਂ ਬੱਚੇ ਕਈ ਵਾਰ ਬਾਲ ਲੈਣ ਜਾਂਦੇ ਨੇ ਤੇ ਸਾਨੂੰ ਹਮੇਸ਼ਾ ਡਰ ਰਹਿੰਦਾ ਸੀਗਾ ਕਿ ਵੀ ਕੋਈ ਪ੍ਰੋਬਲਮ ਬਣ ਕੇ ਰਹਿ ਜਾਵੇ ਇਹ ਸਾਰਾ ਕੁਝ ਜਿਹੜਾ ਹੈਗਾ ਹੋਇਆ ਹੈਗਾ ਤੇ ਮੈਂ ਰਾਜਨ ਜੀ ਨੂੰ ਗੁਜਾਰਿਸ਼ ਕਰਾਂਗਾ ਕਿਉਂਕਿ ਮੈਂ ਰਾਤ ਨੂੰ ਕਾਫੀ ਤबीयत ਮੇਰੀ ਖਰਾਬ ਰਹੀ ਮੈਂ ਕੁਝ ਬੋਲੇ ਵੀ ਨਹੀਂ ਜਾ ਰਿਹਾ ਸੀ ਕਾਫੀ ਬੋਲ ਲਿਆ ਹੋਇਆ ਇਸ ਮੈਂ ਗੋੜ ਕਰਤਾ ਤੁਹਾਨੂੰ ਲੇਕਿਨ ਮੈਂ ਚਾਹਾਂਗਾ ਕਿ ਆਪਾਂ ਆਪਣਾ ਅਗਲਾ ਕੰਮ ਕਰੀਏ ਕਿਉਂਕਿ ਆਲਰੇਡੀ ਲੇਟ ਹੈ ਅਸੀਂ ਇਹ ਸੱਜਣਾ ਸ਼ਿਵ ਭਗਤ ਸਿੰਘ ਨਗਰ ਦਾ ਸਵੰਧਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ ਕੱਲ੍ਹ ਫੇਰ ਨਮੀਆਂ ਤੇ ਤਾੜੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪ੍ਰਿੰਸੀ ਨੂੰ ਇਜਾਜ਼ਤ ਦਿਓ ਧੰਨਵਾਦ